ਸ਼੍ਰੀ ਹਨੁਮਾਨ ਸੇਵਾ ਦਲ ਦੇ ਵੱਲੋਂ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਸਰਹਿੰਦ ਵਿਖੇ ਤੇਰ੍ਹਵਾਂ ਸ਼੍ਰੀ ਹਨੁਮਾਨ ਚਾਲੀਸਾ ਲਿਖਤ ਪ੍ਰਤੀਯੋਗਿਤਾ ਕਰਵਾਈ। ਸ਼੍ਰੀ ਹਨੁਮਾਨ ਸੇਵਾ ਦਲ ਦੇ ਪ੍ਰਧਾਨ ਸ਼ਸ਼ੀ ਉੱਪਲ ਨੇ ਕਿਹਾ ਕਿ ਪ੍ਰਤੀਯੋਗਿਤਾ ਦੇ ਵਿੱਚ ਸੌ ਦੇ ਕਰੀਬ ਬੱਚਿਆਂ ਨੇ ਭਾਗ ਲਿਆ। ਉਹਨਾਂ ਕਿਹਾ ਕਿ ਪ੍ਰਤੀਯੋਗਿਤਾ ਕਰਾਉਣ ਦਾ ਮੁੱਖ ਮਕਸਦ ਹੈ ਕਿ ਬੱਚਿਆਂ ਨੂੰ ਧਰਮ ਦੇ ਨਾਲ ਜੋੜਿਆ ਜਾਵੇ। ਪ੍ਰੀਖਿਆ ਦੇ ਵਿੱਚ ਭਾਗ ਲੈਣ ਵਾਲੇ ਬੱਚਿਆਂ ਨੂੰ ਵੱਖ-ਵੱਖ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਗਿਆ।
ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਹਨੁਮਾਨ ਸੇਵਾ ਦਲ ਸਰਹਿੰਦ ਵੱਲੋਂ ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ, ਮੇਰੇ ਸ਼੍ਰੀ ਹਨੁਮਾਨ ਸੇਵਾ ਦਲ ਦੇ ਸਾਰੇ ਸਦੱਸਿਆਂ ਦੇ ਸਹਿਯੋਗ ਦੇ ਨਾਲ ਤੇਰ੍ਹਵੀਂ ਸ਼੍ਰੀ ਹਨੁਮਾਨ ਚਾਲੀਸਾ ਲੇਖਣ ਪ੍ਰਤੀਯੋਗਤਾ ਰਾਣਾ ਮੁੰਸ਼ੀ ਰਾਮ ਸਕੂਲ ਦੇ ਵਿੱਚ ਕਰਵਾਈ ਗਈ ਹੈ, ਜਿਸ ਵਿੱਚ ਲਗਭਗ ਸੌ ਬੱਚਿਆਂ ਨੇ ਭਾਗ ਲਿਆ। ਇਸ ਪ੍ਰੀਖਿਆ ਦੇ ਵਿੱਚ ਅੱਠ ਤੋਂ ਸੋਲਾਂ ਸਾਲ ਦਾ ਬੱਚਾ ਭਾਗ ਲੈ ਸਕਦਾ ਤੇ ਮੂੰਹ ਜ਼ਬਾਨੀ ਸ਼੍ਰੀ ਹਨੁਮਾਨ ਚਾਲੀਸਾ ਬੱਚਿਆਂ ਤੋਂ ਲਿਖਵਾਇਆ ਜਾਂਦਾ। ਸ਼੍ਰੀ ਹਨੁਮਾਨ ਚਾਲੀਸਾ ਦੇ ਵਿੱਚੋਂ ਚੌਵੀ ਨੰਬਰ ਦੇ ਕੁਐਸਚਨ ਪੁੱਛੇ ਜਾਂਦੇ ਆ, ਜਿਨ੍ਹਾਂ ਦਾ ਉੱਤਰ ਲਿਖਣਾ ਹੁੰਦਾ। ਉਸ ਤੋਂ ਇਲਾਵਾ ਸਿਲੇਬਸ ਦੇ ਵਿੱਚ ਸਨਾਤਨ ਧਰਮ ਦੇ ਬਾਰੇ ਜਾਣਕਾਰੀ ਦੇ ਪ੍ਰਸ਼ਨ ਉੱਤਰ ਅਸੀਂ ਬੱਚਿਆਂ ਨੂੰ ਦਿੰਦੇ ਆ ਹਰ ਸਾਲ, ਉਹ ਵੀ ਦਿੱਤੇ ਜਾਂਦੇ ਆ। ਉਹ- ਉਸ ਵਿੱਚੋਂ ਤੀਹ ਨੰਬਰ ਦਾ ਸਿਲੇਬਸ ਹੁੰਦਾ, ਉਹ ਵੀ ਬੱਚਿਆਂ ਨੇ ਉੱਤਰ ਦੇਣਾ ਹੁੰਦਾ। ਪੇਪਰ ਸੌ ਨੰਬਰ ਦਾ ਹੁੰਦਾ। ਚਾਲੀ ਪਰਸੈਂਟ ਨੰਬਰ ਪ੍ਰਾਪਤ ਕਰਨ ਵੇਲੇ ਨੂੰ ਹਰੇਕ ਨੂੰ ਸ਼੍ਰੀ ਹਨੂੰਮਾਨ ਜਯੰਤੀ ਦੇ ਵਿਸ਼ਾਲ ਸਮਾਗਮ ਮੌਕੇ ਸਨਮਾਨ ਦਿੱਤਾ ਜਾਂਦਾ। ਫਸਟ, ਸੈਕੰਡ, ਥਰਡ ਬੱਚੇ ਨੂੰ ਸ਼ੀਲਡ ਔਰ ਕੈਸ਼ ਪ੍ਰਾਈਜ਼ ਦਿੱਤੇ ਜਾਂਦੇ ਆ ਵੱਧ ਤੋਂ ਵੱਧ ਬੱਚੇ, ਤਾਂ ਕਿ ਬੱਚਿਆਂ ਦੇ ਵਿੱਚ ਉਤਸ਼ਾਹ ਪੈਦਾ ਹੋਵੇ। ਇਹ ਜਿਹੜੀ ਪ੍ਰੀਖਿਆ ਤੇਰਾਂ ਸਾਲ ਪਹਿਲਾਂ ਸ਼ੁਰੂ ਕੀਤੀ ਗਈ ਸੀ, ਇਸ ਦਾ ਉਦੇਸ਼ ਇਹ ਸੋਚ ਕੇ ਕੀਤੀ ਗਈ ਸੀ ਕਿ ਬੱਚਿਆਂ ਨੂੰ ਭਗਵਾਨ ਦੇ ਨਾਮ ਦੇ ਨਾਲ ਜੋੜਿਆ ਜਾਵੇ ਤੇ ਸਨਾਤਨ ਧਰਮ ਬਾਰੇ ਕਿਉਂਕਿ ਜਾਣਕਾਰੀ ਨਹੀਂ ਹੈ ਬੱਚਿਆਂ ਨੂੰ, ਪੇਰੈਂਟਸ ਵੀ ਘੱਟ ਟਾਈਮ ਹੁੰਦਾ, ਨਹੀਂ ਦੇ ਪਾਉਂਦੇ। ਬੱਚਿਆਂ ਨੂੰ ਆਪਣੇ ਸਨਾਤਨ ਧਰਮ ਆ ਜਿਹੜਾ ਇਹ ਬਹੁਤ ਮਹਾਨ ਵਿਰਾਸਤ ਆ, ਲੱਖਾਂ ਸਾਲ ਪੁਰਾਣੀ, ਉਹਦੇ ਬਾਰੇ ਜਾਣਕਾਰੀ ਮਿਲਣ ਦੇ ਲਈ ਇਹ ਪ੍ਰੀਖਿਆ ਸ਼ੁਰੂ ਕੀਤੀ ਗਈ ਹੈ। ਸਾਰੇ ਮੈਂ ਸ਼ਹਿਰ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਆਪਣੇ ਬੱਚਿਆਂ ਨੂੰ ਤੁਸੀਂ ਇਸ ਪ੍ਰੀਖਿਆ ਦੇ ਵਿੱਚ ਭਾਗ ਦਿਲਵਾਇਆ ਕਰੋ, ਨਾਲ ਦੇ ਬੱਚਿਆਂ ਨੂੰ ਜੋੜਿਆ ਕਰੋ, ਤਾਂ ਕਿ ਬੱਚੇ ਭਗਵਾਨ ਦੇ ਨਾਮ ਦੇ ਨਾਲ ਜੁੜਨ ਅਤੇ ਸ਼੍ਰੀ ਹਨੂੰਮਾਨ ਜੀ ਦੀ ਭਗਤੀ, ਰਾਮ ਜੀ ਦੀ ਭਗਤੀ ਜਿਨ੍ਹਾਂ ਨੂੰ ਪ੍ਰਾਪਤ ਹੋ ਜਾਂਦੀ ਆ, ਉਹ ਜੀਵਨ ਦੇ ਵਿੱਚ ਸਫਲਤਾ ਜ਼ਰੂਰ ਪ੍ਰਾਪਤ ਕਰਦੇ ਆ। ਇਹੀ ਮੇਰਾ ਨਿਵੇਦਨ ਆ। ਮੈਂ ਆਪਣੇ ਸਾਰੇ ਜਿਹੜੇ ਸ਼੍ਰੀ ਹਨੂੰਮਾਨ ਸੇਵਾ ਦਲ ਦੇ ਸਹਿਯੋਗੀ ਆ, ਮੇਰੇ ਪ੍ਰਦੀਪ ਸੂਦ ਜੀ ਬੈਠੇ ਆ, ਰਣਜੀਤ ਸ਼ਰਮਾ ਜੀ, ਕਰਨ ਉੱਪਲ ਜੀ, ਕਮਲੇਸ਼ ਵਰਮਾ ਜੀ, ਵਿਨੇ ਗੁਪਤਾ ਜੀ, ਬਦਰੀਨਾਥ ਜੀ, ਰਜੇਸ਼ ਕੋੜਾ ਜੀ, ਆਪਣੇ ਰਾਮ ਬਿਲਾਸ ਜੀ, ਵਿਕਾਸ ਕੁਮਾਰ ਜੀ, ਗੌਰਵ ਨਾਗਰ ਜੀ, ਡਿਪਟੀ ਕੁਮਾਰ ਜੀ, ਰਿਦਮ ਸੂਦ, ਪਿੱਛੇ ਅਰੁਣ ਜੈਨ ਜੀ, ਸਾਡੇ ਸ਼ਿਵ ਕੁਮਾਰ ਜੀ, ਭਾਰਦਵਾਜ ਸਾਹਿਬ, ਸਾਡੇ ਸ਼ਿਵ ਸਾਗਰ ਸੇਵਾ ਸਮਿਤੀ ਤੋਂ ਕਰਨ ਉੱਪਲ ਜੀ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਬਹੁਤ ਸਵਾਗਤ ਕਰਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।